ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਸ਼ਹਿਰ ਮਜੀਠਾ, ਤਹਿਸੀਲ ਵੀ ਮਜੀਠਾ ਤੇ ਜ਼ਿਲ੍ਹਾ ਅੰਮ੍ਰਿਤਸਰ, ਗੁਰਵਿੰਦਰ ਗਿੱਲ ਉਹਨਾਂ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ, ਇੱਕ ਸੂਈ ਆ ਤੇ ਇੱਕ ਗੱਭਣ ਆ। ਸੂਈ ਦੀ ਆਪਣੀ ਚੁਆਈ ਕਰਕੇ ਖੜੋ ਤੇ ਗੱਭਣ ਆਪਣੀ ਪਾਸ ਕਰਕੇ ਖੜੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਵਧੀਆ ਵੀਰ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਫਿਰ ਇੱਕ।
ਹਾਂਜੀ ਹਾਂਜੀ। ਨਾਮ ਗੁਰਵਿੰਦਰ ਸਿੰਘ ਜੀ ਆਪਣਾ, ਪਿੰਡ ਮਜੀਠਾ ਜੇ, ਡਿਸਟ੍ਰਿਕਟ ਅੰਮ੍ਰਿਤਸਰ ਤੇ ਮੋਬਾਈਲ ਨੰਬਰ 9501150174।
ਠੀਕ ਹੈ, ਮਜੀਠੇ ਦੇ ਬਿਲਕੁਲ ਨਾਲ ਹੀ ਆ ਨਾ ਆਪਣਾ?
ਹਾਂਜੀ, ਮਜੀਠੇ ਦੇ ਨਾਲ ਹੀ ਹੈ, ਬਾਰ-ਬਾਰ ਵੀਰ ਜੀ ਡੇਰਾ ਸਾਡਾ।
ਠੀਕ ਹੈ। ਅੱਜ ਇੱਕ ਸੂਈ ਤੇ ਇੱਕ ਗੱਭਣ ਹਨਾ?
ਹਾਂਜੀ ਹਾਂਜੀ, ਇੱਕ ਗੱਭਣ ਜੇ, ਤਿੰਨ ਹੀ ਵੀਰ ਜੀ, ਇੱਕ ਕੱਲ ਵੇਗੀ ਜੇ।
ਅੱਛਾ, ਇੱਕ ਵੇਗੀ ਆ।
ਹਾਂਜੀ ਹਾਂਜੀ।
ਚਲੋ ਫਿਰ ਪਹਿਲਾਂ ਇਹ ਵਿਖਾ ਦਈਏ।
ਆ ਗੱਭਣ ਵੱਛੀ ਵੀਰ ਜੀ ਸ਼ੈੱਡ ਵਾਲੀ।
ਚੰਗੇ ਕੱਦ ਕਾਠ 'ਚ ਆ।
ਹਾਂਜੀ, ਵੱਡੀ ਵੱਛੀ ਜੇ, ਦੇਣਾ ਜੇ 5 ਲੈ ਜੇ, 6 ਲੈ ਜੇ, ਚੰਗੀ ਠੰਡੀ ਧੀਰੀ ਜੇ।
ਅੱਛਾ
ਰਿਕਾਰਡ ਵਾਲੀ ਪਹਿਲੇ ਸੂਏ ਵੀਰ ਜੀ ਆਪਣੇ ਕੋਲ ਗਈ ਜੇ, 15-16 ਲੀਟਰ ਚਵਾ ਕੇ ਦਿੱਤੀ ਪਹਿਲੇ ਸੂਏ।
ਅੱਛਾ। ਤੇ ਐਰਕੀ ਕਿੰਨਾ ਕਰੀ ਜਾਓਗੇ?
ਐਤਕੀ 16 17 18 ਲੀਟਰ ਤੇ ਕਰੂਗੇ ਵੀਰ ਜੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ।
ਬਾਕੀ ਸੇਵਾ ਤੇ ਭਾਵੇਂ 20 ਤੋਂ ਵੀ ਬਾਹਰ ਚੱਲ ਜੇ।
ਠੀਕ ਆ। ਬਾਕੀ ਹੈਗੀ ਕ੍ਰੋਸ 'ਚ ਆ। ਇੱਧਰ ਨੂੰ ਲੈ ਜਾਓ ਵੀਰ ਜੀ।
ਇੱਧਰ ਨੂੰ, ਇੱਧਰ ਨੂੰ
ਤੇ ਕੱਦ ਵਜਨ 'ਚ ਚੰਗੀ ਆ, ਉਸ ਤਰ੍ਹਾਂ ਕੱਦ ਕਾਠ ਚੰਗਾ ਆ। ਤੇ ਜੇ ਢਿੱਲਾ ਢੁੱਲਾ ਹਵਾਨੇ 'ਚ ਕਾਫੀ ਆ, ਚੰਗੀ ਭਰ ਜੂਗੀ ਥੱਲਿਓਂ। ਆਜੋ ਲੈ ਆ ਵੀਰ ਜੀ।
ਲੈ ਆਵੇ ਭਰਾ ਕੇ।
ਬਾਕੀ ਥਣ ਵੀ ਚੰਗਾ ਲੱਗਾ ਆ।
ਠੰਡੀ ਧੀਰੀ
ਬਾਕੀ ਹੈਗੀ ਠੰਡੀ ਧੀਰੀ, ਭਾਵੇਂ ਇਸ ਤਰ੍ਹਾਂ ਥੱਲੇ ਬਹਿ ਜਾ।
ਹਜੇ ਬੜੀਆਂ ਢਿੱਲਾਂ ਵੀਰ ਜੀ ਬਹੁਤ ਬਣੂਗੀ ਹਜੇ ਵੱਛੀ ਹੈ, ਭਲਾ ਭੁਲਾ ਪੈਣ ਡੀਆਂ, ਬੜੀ ਬਣੂਗੀ।
ਤੇ ਥਣ ਇੱਕ ਵਾਰੀ ਲਾਗੇ ਦਾ ਦੇਖ ਸਕਦੇ ਜੀ। ਮਿਲਕ ਵੇਨ ਵੀ ਚੰਗੀ ਲੱਗੀ ਆ। ਬਾਕੀ ਕੋਈ ਵੀਰ ਆਣ ਕੇ ਵੇਖੇ, ਪਸੰਦ ਆਊਗੀ ਜ਼ਰੂਰ।
ਬਾਕੀ ਕੱਦ ਕਾਠ ਵਾਲੀ ਵੇਖੋ ਵੀਰ ਜੀ ਪੂਰੇ ਫੁੱਲ।
ਹਾਂਜੀ। ਤੇ ਕਿੰਨਾ ਫਿਰ ਰੱਖੀਏ ਇਹਦਾ ਮੁੱਲ?
ਵੇਖ ਲਓ ਵੀਰ ਜੀ, ਵੱਡੀਆਂ ਜੇ ਵੱਛੀਆਂ 'ਚ ਤੁਸੀਂ, ਮੈਂ ਕਹਿੰਦਾ ਕਰਦੀ ਹੈ
ਕਰ ਦੋ ਆਪ ਹੀ।
60,000 ਦੀ ਦੇ ਦਈਏ ਵੀਰ ਜੀ।
ਨਹੀਂ, ਹੋਰ ਕਰ ਦਈਏ ਮਾਣ।
2000 ਵੀਰ ਜੀ ਕਰ ਦਿਆਂਗੇ, 53 ਦੀ ਦੇ ਦਾਂਗੇ।
55 ਦੀ ਦੇ ਦਈਏ।
ਚਲੋ ਵੀਰ ਜੀ 55 ਦੀ ਦੇ ਦਾਂਗੇ।
ਅੱਛਾ,
ਬਾਕੀ ਮੌਕੇ ਤੇ ਕਰੂਗਾ ਵੀਰ ਜੀ, ਹੋਰ ਮਾਨਤਾਨ ਕਰ ਦਾਂਗੇ, ਖੁੱਲਾ ਕਰਾਂਗੇ ਵੀਰ ਜੀ ਮਾਨ ਫੋਨ ਲਾਵੇ।
ਖੁੱਲਾ ਕਰ ਦੋਗੇ? ਕੋ ਫੋਨ ਲਾਵੇ ਇੱਕ ਵਾਰੀ ਹਨਾ, ਆਪੇ ਫਿਰ ਮੌਕੇ ਤੇ ਹੋ ਜਾਊਗਾ।
ਹਾਂਜੀ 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 ਹਾਂਜੀ
ਠੀਕ ਹੈ। ਤੇ ਹੁਣ ਆ ਜਿਹੜੀ ਜੇ?
ਵੀਰ ਜੀ, ਇਹ ਬੱਚੇ ਤੋਂ ਬਗੈਰ ਜੇ ਵੱਛੀ।
ਅੱਛਾ, ਬੱਚੇ ਤੋਂ ਬਿਨਾਂ ਹੀ ਆ।
ਹਾਂਜੀ, ਠੰਡੀ ਧੀਰੀ ਜੇ ਵੀਰ ਜੀ।
ਕਿੰਨਾ ਹੀ ਦੁੱਧ ਇਹਦੇ ਕੋਲ?
ਇਹਦੇ ਥੱਲੇ ਵੀਰ ਜੀ 9 ਕਿਲੋ 8 ਕਿਲੋ ਪੱਕਾ ਕਹਿ ਕੇ ਦਵਾਂਗੇ ਵੀਰ ਜੀ।
ਤੋਰੋ ਹਾਂ ਫਿਰ ਇੱਕ ਵਾਰੀ ਇਹਨਾਂ ਨੂੰ।
ਬਾਕੀ ਸੋਹਣੇ ਰੰਗ ਰੂਪ ਦੀ ਆ ਤੇ ਬਾਕੀ ਹੈਗੀ ਵੈੜਾਂ 'ਚ ਆ।
ਬਾਕੀ ਕੋਈ ਵੰਗਾ ਨਹੀਂ ਭਾਜੀ, ਵੰਗੇ ਤੋਂ ਬਗੈਰ ਕਿੱਦਾਂ ਮਰਜ਼ੀ ਚੋਈ ਕੋਈ।
ਬਾਕੀ ਉਮੀਦ ਇਹਨੇ ਸੱਜਰ ਨੇ ਦੁੱਧ ਚੰਗਾ ਕੱਢਿਆ ਹੋਊਗਾ। ਆਜੋ ਲੈ ਵੀਰ ਜੀ।
ਬਾਕੀ ਠੰਡੀ ਧੀਰੀ ਵੀਰ ਜੀ, ਕਿੱਦਾਂ ਮਰਜ਼ੀ ਥੱਲੇ ਪੈ ਜਾਓ ਇਹਦੇ।
ਠੀਕ ਹੈ। ਹਾਂ, ਦੇਖ ਸਕਦੇ ਹੈਗੀ ਠੰਡੀ ਧੀਰੀ ਆ ਤੇ ਬਾਕੀ ਥਣ ਵੀ ਕਾਫੀ ਚੰਗਾ ਲੱਗਿਆ, ਬਾਕੀ ਮਿਲਕ ਵੇਨ ਵੀ ਚੰਗੀ ਲੱਗੀ ਆ। ਜਿੰਨੇ ਵੀ ਆ ਚਲੋ ਸਫਾਈ 'ਚ ਆ, ਫੱਬਦੀ ਆ, ਘਰੇ ਬੱਝੀ ਵੀ ਚਲੋ ਸੋਹਣੀ ਲੱਗੂਗੀ। ਤੇ ਇਹਦਾ ਫਿਰ ਮੁੱਲ?
ਮੈਂ ਤਾਂ ਕਹਿੰਦਾ ਵੀਰ ਜੀ 28,000 ਦੀ ਦੇ ਦਈਏ।
ਕਰ ਦਈਏ ਮਾਨ ਹੋਰ।
ਚਲੋ ਹਜ਼ਾਰ ਕਰਦਾ, 27 ਦੀ ਦੇ ਦਿੰਦੇ ਹਾਂ ਜੀ।
27 ਦੀ ਨਾ ਦਈਏ, 25 ਦੀ ਦੇ ਦਈਏ।
ਹਾਂਜੀ। ਚਲੋ ਵੀਰ ਜੀ, 25 ਦੀ ਦੇ ਦਿੰਦੇ ਹਾਂ ਅੱਜ। ਤੁਸੀਂ ਤੁਹਾਡੇ ਮੁੱਲ ਤੇ ਚੱਲਣਾ ਹੈ ਵੀਰ ਜੀ।
ਠੀਕ ਹੈ, ਠੀਕ ਹੈ। ਚਲੋ ਬਾਕੀ ਮਾਨਤਾਨ ਤੇ ਮੌਕੇ ਤੇ ਹੋ ਜਾਊਗਾ ਹੋਰ।
ਹਾਂਜੀ ਹਾਂਜੀ। ਮਾਨਤਾਨ ਵੀਰ ਜੀ, ਤੁਹਾਨੂੰ ਪਤਾ ਵੇਲੋ ਵੱਛੀ ਪੂਰੀ ਐ, ਦੂਜੇ ਸੂਏ ਵੱਛੀ ਹੈ ਜੀ, ਪੂਰੀ ਕੱਦ ਕਾਠ ਵਾਲੀ ਹੈ ਵੱਛੀ।
ਫੱਬਦੀ ਆ ਚਲੋ ਜਿੰਨੀ। ਠੀਕ ਹੈ ਜੀ। ਤੇ ਬਾਕੀ ਜੋ ਵੀ ਆ ਇੱਥੇ ਆਣ ਕੇ ਆਪਣੀਆਂ ਵੇਚ ਚਾਖ ਕੇ ਪਸੰਦ ਕਰਕੇ ਖੜੋ ਜੀ।
ਹਾਂਜੀ ਹਾਂਜੀ। ਬਾਕੀ ਵੀਰ ਜੀ ਚਵਾ ਕੇ ਖੜੇ ਦੋ ਟਾਈਮ ਵੀਰ ਜੀ, ਕਿੰਨੇ ਵੀ ਆਉਣਾ ਚਵਾ ਕੇ ਖੜੇ ਦੋ ਟਾਈਮ ਕਰੇ, ਤਿੰਨ ਟਾਈਮ ਕਰੇ।
ਹਾਂਜੀ, ਆਪਣੀ ਚਵਾਈ ਕਰਕੇ ਖੜੇ ਇਹਦੀ।
ਹਾਂਜੀ, ਗੱਬਣ ਪਾਸ ਕਰਕੇ ਖੜੇ ਵੀਰ ਜੀ।
ਠੀਕ ਹੈ ਜੀ।